ਆ ਵੇਖ ਲਓ ਜੀ, ਸਾਲਮ ਖੇੜਾ ਪਿੰਡ ਵਿੱਚ ਕੀ ਹੋ ਰਿਹਾ ਜੀ। ਗਹਿਮਾ ਗਹਿਮ ਹੋ ਰਹੀ ਹੈ ਜੀ, ਗਹਿਮਾ ਗਹਿਮ। ਹੂੰ।
ਉਹ ਤਿੰਨ ਮਿੰਟ, ਕਣਕ ਅੱਧੀ ਕਰਤੀ।
ਮੋਟੇ ਹੁੰਦੇ ਜਾਂਦੇ ਨੇ।
ਨਹੀਂ, ਘਟ ਗਏ ਨੇ।
ਘਟ ਗਏ ਨੇ, ਮੋਟੇ ਹੋ ਗਏ ਨੇ।
ਮੋਟੇ ਤਾਂ ਆ ਗਏ ਸੀ।
ਮੀਂਹ ਵੀ ਟੁਕੜਾ ਹੈ ਤਕੜਾ।
ਹੂੰ।
ਮੀਂਹ ਵੀ ਤਕੜਾ ਤੇ ਗੜੇ ਵੀ ਤਕੜੇ ਨੇ।
ਹੂੰ। ਚੱਲਦੀ ਪਈ ਵੀਡੀਓ ਤੁਹਾਡੀ?
ਚੱਲਦੀ ਪਈ।
गाँव सालम खेड़ा में बड़ी जबरदस्त ओलावृष्टि हुई।
ਆ ਵੇਖ ਲਓ ਜੀ, ਸਾਲਮ ਖੇੜਾ ਪਿੰਡ ਵਿੱਚ ਕੀ ਹੋ ਰਿਹਾ ਜੀ। ਗਹਿਮਾ ਗਹਿਮ ਹੋ ਰਹੀ ਹੈ ਜੀ, ਗਹਿਮਾ ਗਹਿਮ। ਹੂੰ।
ਉਹ ਤਿੰਨ ਮਿੰਟ, ਕਣਕ ਅੱਧੀ ਕਰਤੀ।
ਮੋਟੇ ਹੁੰਦੇ ਜਾਂਦੇ ਨੇ।
ਨਹੀਂ, ਘਟ ਗਏ ਨੇ।
ਘਟ ਗਏ ਨੇ, ਮੋਟੇ ਹੋ ਗਏ ਨੇ।
ਮੋਟੇ ਤਾਂ ਆ ਗਏ ਸੀ।
ਮੀਂਹ ਵੀ ਟੁਕੜਾ ਹੈ ਤਕੜਾ।
ਹੂੰ।
ਮੀਂਹ ਵੀ ਤਕੜਾ ਤੇ ਗੜੇ ਵੀ ਤਕੜੇ ਨੇ।
ਹੂੰ। ਚੱਲਦੀ ਪਈ ਵੀਡੀਓ ਤੁਹਾਡੀ?
ਚੱਲਦੀ ਪਈ।
गाँव सालम खेड़ा में बड़ी जबरदस्त ओलावृष्टि हुई।
ਪਿੰਡ ਸਾਲਮ ਖੇੜਾ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ। ਆ ਗੜੇਮਾਰੀ ਹੋਣ ਤੋਂ ਲਗਭਗ ਪੰਜ ਮਿੰਟ ਬਾਅਦ ਦੀ ਵੀਡੀਓ ਹੈ। ਕਈ ਸਾਰੇ ਗੜੇ ਤਾਂ ਖੁਰ ਗਏ ਆ। ਆ ਵੇਖੋ ਤੁਸੀਂ, ਆ ਪਸ਼ੂਆਂ ਦੇ ਪੱਠਿਆਂ ਵਾਲੀ ਜਗ੍ਹਾ, ਬੁਰੀ ਹਾਲਾਤ ਹੋ ਗਈ ਆ। ਪੱਠੇ ਪੁੱਠੇ ਪਸ਼ੂਆਂ ਦੇ ਸਭ ਖਤਮ ਹੋ ਗਏ ਆ। ਦੋ ਕਿੱਲੇ ਮਟਰ ਸੀ, ਸਬਜ਼ੀ ਬਿਲਕੁਲ ਖਤਮ ਹੋ ਚੁੱਕੀ ਆ। ਬੂਟੇ ਬਾਟੇ ਨਿੰਬੂਆਂ ਦੇ, ਅਮਰੂਦਾਂ ਦੇ ਬੂਟਿਆਂ ਦੇ ਵੇਖੋ ਕੀ ਹਾਲਾਤ ਬਣਾਤੇ ਆ। ਆਹ ਵੇਖੋ, ਟੰਡਲ ਟੰਡਲ ਜੇ ਛੱਡੇ ਆ। ਆਹ ਵੇਖੋ, ਚਿੱਟੀਆਂ ਚਾਦਰਾਂ ਵਿਛਾਤੀਆਂ ਗੜਿਆਂ ਦੀਆਂ। ਬੁਰੀ ਹਾਲਾਤ ਹੋ ਚੁੱਕੀ ਆ ਸਬਜ਼ੀ ਦੀ। ਖਾਲੀਆਂ ਗੜਿਆਂ ਨਾਲ ਭਰੀਆਂ ਪਈਆਂ ਸਾਰੀਆਂ। ਆਹ ਵੇਖੋ।